ਖੈਰ, ਗੱਲਬਾਤ ਆਪਾਂ ਕਰਦੇ ਹਾਂ Tarn Taran ਦੀ, ਤੇ Tarn Taran ਦੇ ਵਿੱਚ ਕਹਿੰਦੇ ਵੀ ਸੰਧੂ ਸਾਹਿਬ ਐਕਟਿਵ ਨੇ ਜੀ, ਮੁਹਿੰਮਾਂ ਤੇ ਚੱਲ ਰਹੀਆਂ ਨੇ, ਘਰੋਂ ਘਰੀ ਸਾਰੇ ਜਾ ਰਹੇ ਨੇ ਪਿੰਡੋਂ ਪਿੰਡੀ, ਤੇ ਉਹ ਇੱਕ ਗੱਲ ਬੜੀ ਕਹਿ ਰਹੇ ਨੇ, ਕਹਿੰਦੇ ਵੀ ਲੋਕ ਜਿਹੜੇ ਆ ਉਹ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਤੋਂ ਖੁਸ਼ ਨੇ, ਤੇ ਜਿਹੜਾ ਕੋਈ ਮਾੜਾ ਮੋਟਾ ਕੰਮ ਰਹਿ ਗਿਆ ਕਹਿੰਦੇ ਉਹ ਵੀ ਅਸੀਂ ਜਲਦੀ ਜਲਦੀ ਬਸ ਆਹ ਸਾਲ ਕੁ ਦੇ ਵਿੱਚ ਨਿਬੇੜ ਦੇਣਾ।
ਹਰਮੀਤ ਸੰਧੂ ਹੋਰਾਂ ਦਾ ਕੌਨਫੀਡੈਂਸ ਲੈਵਲ ਇਸ ਗੱਲ ਤੋਂ ਤਾਂ ਚਲੋ ਠੀਕ ਹੈ, ਝਲਕਦਾ ਹੈ, ਪਰ ਉਹਨਾਂ ਦਾ ਵੀ ਜਾ ਕੇ ਇੰਸਟਾ ਤੇ ਵੇਖੋ ਕਿ ਕੌਨਫੀਡੈਂਸ ਦਾ ਲੈਵਲ ਜਿਹੜਾ ਹੈ ਉਹ ਤੇ ਬਈ ਆਪਾਂ ਕਹਿੰਦੇ ਨੇ ਸੱਤਵੇਂ ਅਸਮਾਨ ਤੇ, ਮੈਨੂੰ ਲੱਗਦਾ ਚੌਦਵੇਂ ਤੇ ਆ।
ਹੂੰ <laughs>
ਸਰ, ਉਹਨਾਂ ਨੇ ਐਮਐਲਏ ਲਿਖਿਆ।
ਅੱਛਾ, ਪਹਿਲਾਂ ਹੀ ਐਡਵਾਂਸ
ਹਾਂਜੀ, ਆਪਦੇ ਅਕਾਊਂਟ ਦਾ ਨਾਂ ਐਮਐਲਏ ਹਰਮੀਤ ਸੰਧੂ ਲਿਖਿਆ।
ਜੀ।
ਉਹ ਕਹਿੰਦੇ ਵੀ ਬਣ ਹੀ ਜਾਣਾ, ਤੇ ਮੇਰੇ ਜਿਹੜੇ ਸੱਜੇ ਖੱਬੇ ਵਾਲੇ ਆ ਉਹ ਮੈਨੂੰ ਅੱਜ ਵੀ ਐਮਐਲਏ ਸਾਹਿਬ ਕਹਿੰਦੇ ਆ, ਤੇ ਲਿਖਣ 'ਚ ਕੀ ਹਰਜ ਆ, ਤੇ ਬਣ ਹੀ ਜਾਣਾ।
ਹੂੰ ਜੀ।
ਤੇ ਯਾਰ ਕੌਨਫੀਡੈਂਸ ਹੋਵੇ ਤੇ ਇਹੋ ਜਿਹਾ ਹੋਵੇ।
ਮੈਨੀਫੈਸਟੇਸ਼ਨ ਹੈ ਇਹ ਕਹਿ ਲਈਏ ਆਪਾਂ।
ਆ ਮੈਨੀਫੈਸਟੇਸ਼ਨ ਆ ਬਿਲਕੁਲ, ਉਹਨਾਂ ਨੇ ਤੇ ਤੈਅ ਹੀ ਕਰ ਦਿੱਤਾ। ਤੇ ਇਹਦਾ ਮਤਲਬ ਇਹ ਹੈ ਕਿ ਕੌਨਫੀਡੈਂਸ ਇਹਨਾਂ ਦਾ ਬਹੁਤ ਉੱਚ ਪੱਧਰ ਤੇ ਚਲਾ ਗਿਆ ਕਿ ਜਿੱਤੀ ਜਾਣਾ।
ਹੂੰ ਜੀ।
ਤਾਂ ਉਹਨਾਂ ਨੇ ਆਪਣਾ ਮਤਲਬ ਕਿ ਇੰਸਟਾ ਦਾ ਜਿਹੜਾ ਨਾਮ ਆ ਆਈਡੀ ਦਾ, ਉਹ ਹੀ ਐਮਐਲਏ ਦੇ ਤੌਰ ਤੇ ਰੱਖਿਆ। ਤੇ ਮੈਂ ਤੁਹਾਨੂੰ ਅੱਗੇ ਗੱਲ ਸੁਣਾਈ ਤਾਂ ਸੀਗੀ ਵੀ ਸਾਡੇ ਅੰਕਲ ਹੁੰਦੇ ਸੀ, ਉਹਨਾਂ ਨੇ ਹਾਰਿਆ ਐਮਐਲਏ ਲਿਖਿਆ ਸੀ ਕਿਤੇ, ਮੁੜ ਕੇ ਉਹ ਇਲੈਕਸ਼ਨ ਤੋਂ ਬਾਅਦ ਉਹ ਚੇਂਜ ਨਾ ਕਰਨਾ ਪਵੇ।
ਹੂੰ
ਤੇ ਕਈ ਵਾਰ ਇਹ ਵੀ ਪੰਗਾ ਹੁੰਦਾ ਜੇ, ਕਈ ਆਈਡੀਆਂ ਦੇ ਵਿੱਚ ਤੁਸੀਂ ਬਹੁਤੀ ਵਾਰ ਨਾਂ ਨਹੀਂ ਬਦਲ ਸਕਦੇ, ਉਹਦੀ ਵੀ ਲਿਮਟ ਹੁੰਦੀ ਆ।
ਹੂੰ ਨਾ ਉਹਦੀ ਵੀ ਲਿਮਟ ਹੁੰਦੀ ਹੈ।
ਤਾਂ ਖੈਰ ਬਾਕੀ ਜਿਹੜੀ ਗੱਲ ਹੈ Tarn Taran ਦੇ ਇਲੈਕਸ਼ਨ ਦੀ, Tarn Taran ਦਾ ਇਲੈਕਸ਼ਨ ਦੇਖੋ ਇੱਕ ਚੀਜ਼ ਤੇ ਵੇਖਣ ਵਾਲੀ ਆ ਕਿ ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ, ਅੱਗੇ ਵਧ ਰਹੀਆਂ, ਪਰ ਸਾਰਿਆਂ ਨੂੰ ਜ਼ੋਰ ਲਾਉਣ ਦੀ ਲੋੜ ਹਾਲੇ ਵੀ ਆ।
ਹੂੰ ਇਹ ਸੌਖਾ ਕਿਸੇ ਵਾਸਤੇ ਨਹੀਂ ਹੈ।
ਤੁਸੀਂ ਮਤਲਬ ਕਿ ਹਾਂਜੀ ਸੌਖਾ ਹੈ ਨਹੀਂਗਾ, ਸੌਖਾ ਤੇ ਮੈਂ ਅੱਗੇ ਵੀ ਕਿਹਾ ਸੀਗਾ, ਦੇਖੋ ਤੁਹਾਨੂੰ ਯਾਦ ਹੋਣਾ ਮੈਂ ਕਿਹਾ ਸੀਗਾ ਕਿ ਇਹ ਖਡੂਰ ਸਾਹਿਬ ਵਾਲਾ ਇਲੈਕਸ਼ਨ ਨਹੀਂ ਹੈ, ਲੋਕ ਸਭਾ ਵਾਲਾ ਇਲੈਕਸ਼ਨ ਨਹੀਂ ਹੈ ਕਿ ਉੱਥੇ ਪੰਥਕ ਧਿਰ ਕਹਿ ਦਊਗੀ ਕਿ ਹਾਂਜੀ ਵਨ ਸਾਈਡਡ ਗੇਮ ਹੈ ਸਾਡੀ। ਨਹੀਂ ਸਰ, ਇੱਥੇ ਵਨ ਸਾਈਡਡ ਨਹੀਂ ਹੈ।
ਜੀ।
ਅੱਜ ਤੁਸੀਂ ਦੇਖੋ ਕਿ ਜਿਹੜੇ ਉਹਨਾਂ ਦੇ ਕੈਂਡੀਡੇਟ ਨੇ ਮਨਦੀਪ ਸਿੰਘ, ਅੱਛਾ ਕੁਝ ਚੀਜ਼ਾਂ ਇਹਨਾਂ ਦੇ ਅੰਦਰੂਨੀ ਤੌਰ ਤੇ ਚੱਲ ਰਹੀਆਂ ਨੇ, ਉਹ ਰਿਜ਼ਲਟ ਵਾਲੇ ਦਿਨ ਮੈਂ ਤੁਹਾਨੂੰ ਖੋਲ ਕੇ ਦੱਸੂਗਾ, ਹੁਣ ਰਿਜ਼ਲਟ ਆ ਲੈਣ ਦਿਓ।
ਹੂੰ ਜੀ।
ਪਰ ਇਹਨਾਂ ਦੇ ਅੰਦਰੂਨੀ ਕੁਝ ਮਾਮਲਾਤ ਜਿਹੜੇ ਆ ਉਹ ਚੱਲਦੇ ਪਏ ਨੇ। ਮਨਦੀਪ ਸਿੰਘ ਦੀ ਜਿਹੜੀ ਮਤਲਬ ਕਿ ਪੂਰੀ ਕੰਪੇਨ ਹੈ, ਕੰਪੇਨ ਦੇ ਵਿੱਚ ਜਿਹੜੇ ਬੰਦੇ ਲੱਗੇ ਹੋਏ ਨੇ, ਧਿਰਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਕੁਝ ਨਾ ਕੁਝ ਹੈ, ਠੀਕ ਹੈ ਜੀ।
ਜੀ। ਹੂੰ
ਉਹਦਾ ਹੀ ਇੱਕ ਸਿੱਟਾ ਹੈ ਕਿ ਇਹਨਾਂ ਦੀ ਕੰਪੇਨ ਗਰਮ ਤੇ ਹੈ, ਦੀਦੀ ਤੇ ਹੈ, ਪਰ ਜਿਸ ਪੱਧਰ ਤੇ ਜਾ ਕੇ ਆਪਾਂ ਕਹਿੰਦੇ ਆ ਨਾ ਕਿ ਕਾਫਲਿਆਂ ਦੇ ਰੂਪ ਦੇ ਵਿੱਚ ਕਿ ਤੁਹਾਡੀ ਕੰਪੇਨ ਲਹਿਰ ਬਣਦੀ ਹੈ, ਇੱਕ ਵੇਵ ਬਣਦੀ ਹੈ, ਉਹ ਸਫ਼ਰ ਹਾਲੇ ਤੈਅ ਕਰਨਾ ਬਾਕੀ ਹੈ ਕਿ ਤੁਸੀਂ ਇੱਕ ਵੇਵ ਦੇ ਰੂਪ ਦੇ ਵਿੱਚ ਮੁੜ ਕੇ ਤੂਫਾਨ ਹੀ ਬਣ ਜਾਓ।
ਜੀ। ਹੂੰ ਜੀ।
ਵੀ ਜਿੱਦਾਂ ਹੁਣ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਇਲੈਕਸ਼ਨ ਹੁੰਦੇ ਨੇ, ਖਾਸ ਤੌਰ ਤੇ ਲੜੇ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਕੀ ਹੁੰਦਾ ਆ ਕਿ ਮੋਟਰਸਾਈਕਲ ਮਾਰਚ ਕੀਤੇ ਜਾਂਦੇ ਆ, ਪਿੰਡਾਂ ਦੇ ਵਿੱਚ ਲੋਕਾਂ ਨੂੰ ਮਤਲਬ ਕਿ ਜੋੜਿਆ ਜਾਂਦਾ ਨਾਲ, ਤਾਂ ਹਾਲੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਪਵੇਗੀ।
ਹੂੰ।
ਜੇ ਨਹੀਂ ਤਾਂ ਫਿਰ ਮਾਮਲਾ ਟੇਢਾ ਵੀ। ਕਾਂਗਰਸ ਤੁਸੀਂ ਦੇਖ ਲਓ, ਕਾਂਗਰਸ ਕੁਝ ਸਮੇਂ ਪਹਿਲਾਂ ਤੱਕ ਐਂ ਲੱਗਦਾ ਸੀਗਾ ਕਿ ਮੁਕਾਬਲੇ 'ਚ ਬਹੁਤ ਵੀ ਪਿਛਲਿਆਂ 'ਚੋਂ ਥੋੜ੍ਹਾ ਜਿਹਾ ਅੱਗੇ ਆਉਣ ਦੀ ਜਦੋਜਹਿਦ 'ਚ ਆ, ਪਰ ਪਿਛਲੇ ਕੁਝ ਦਿਨਾਂ 'ਚ ਕਾਂਗਰਸ ਨੇ ਕੰਮ ਖਿੱਚਿਆ।
ਹਾਂਜੀ। ਖਿੱਚਿਆ, ਬਿਲਕੁਲ।
ਉਹਨਾਂ ਦੇ ਲੀਡਰ ਜਿਹੜੇ ਆ ਉਹ ਬਹੁਤ ਵੱਡੇ ਲੀਡਰ ਦੇ ਨਾਲ ਮੇਰੀ ਗੱਲ ਹੋਈ ਸੀ ਤੇ ਮੈਂ ਕਿਹਾ ਇੱਥੇ ਤੁਸੀਂ ਲੜੇ ਵੀ ਨਹੀਂ ਬਾਬਾ, ਤੁਹਾਡਾ ਇਹ ਵੀ ਪਲੱਸ ਪੁਆਇੰਟ ਹੈ।
<laughs> ਆਹ ਇਹ ਸ਼ਾਇਦ ਇਹ ਪੋਜ਼ਿਟਿਵਿਟੀ ਹੈ, ਇਹ ਵੀ ਆ, ਬਿਲਕੁਲ।
ਹਾਂਜੀ, ਤਾਂ ਮਤਲਬ ਕਿ ਹੁਣ ਕਾਂਗਰਸ ਵੀ ਕੰਮ ਖਿੱਚ ਰਹੀ ਹੈ, ਐਸਸੀ ਵੋਟ ਖਾਸ ਤੌਰ ਤੇ ਕਾਂਗਰਸ ਪ੍ਰਭਾਵਿਤ ਕਰ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਜੀ।
ਅਕਾਲੀਆਂ ਨੇ ਵੀ ਆਪਣੇ ਆਪ ਨੂੰ ਦੋ ਪੈਰ ਅੱਗੇ ਲਿਆਂਦਾ, ਭਾਜਪਾ ਵੀ ਦੋ ਪੈਰ। ਤੁਸੀਂ ਭਾਜਪਾ ਦੀਆਂ ਜਿਹੜੀਆਂ ਜਨ ਸਭਾ ਕਹਿੰਦੇ ਨੇ, ਉਹ ਉਹ ਮਤਲਬ ਕਿ ਨੁੱਕੜ ਰੈਲੀਆਂ ਕਹਿ ਲਓ ਉਹਨਾਂ ਦੀਆਂ, ਉਹਨਾਂ ਦੇ ਵਿੱਚ ਲੋਕ ਆ ਰਹੇ ਨੇ ਸਭ।
ਹਾਂਜੀ। ਤੁਸੀਂ ਉਦੋਂ ਵੀ ਦੱਸਿਆ ਸੀ ਕਿ ਮਤਲਬ ਦੌਰ ਬਦਲ ਗਿਆ ਥੋੜ੍ਹਾ ਥੋੜ੍ਹਾ।
ਹਾਂਜੀ, ਇੰਟੈਲੀਜੈਂਸੀ ਦੀ ਰਿਪੋਰਟ ਹੈ ਕਿ ਦਸ ਤੋਂ ਵੀਹ ਹਜ਼ਾਰ ਵੋਟ ਲਿਆ ਲਿਆ ਰਹੇ ਨੇ ਜੀ ਅੱਜ ਦੀ ਡੇਟ 'ਚ ਉਹ, ਮਤਲਬ ਕਿ ਸਾਰੀਆਂ
ਕਿਆ ਬਾਤ ਹੈ। ਇਹ ਨਾ ਮੈਨੂੰ ਥੋੜ੍ਹਾ ਥੋੜ੍ਹਾ ਯਾਦ ਮਿੰਟੂ ਜੀ, ਕਾਫੀ ਦੇਰ ਪਹਿਲਾਂ, ਕਈ ਮਹੀਨੇ ਹੋ ਗਏ, ਤੁਸੀਂ ਕਿਹਾ ਸੀ ਕਿ ਹੌਲੀ ਹੌਲੀ ਪੈਰ ਜੰਮ ਰਹੇ ਭਾਜਪਾ ਦੇ, ਅੰਦਰੂਨੀ ਕੰਮ ਹੋ ਰਿਹਾ ਜਿਹੜਾ ਬਾਹਰੋਂ ਅਜੇ ਨਹੀਂ ਦਿਸ ਰਿਹਾ।
ਹਾਂ ਤੁਸੀਂ ਤੁਸੀਂ ਫਰਜ਼ ਕਰੋ ਕਿ ਦਸ ਪੰਦਰਾਂ ਹਜ਼ਾਰ ਵੋਟ ਵੀ ਲੈ ਜਾਂਦੇ ਆ, ਜਿਹੜੀ ਕੁਝ ਦਿਨ ਪਹਿਲਾਂ ਤੱਕ ਦੀ ਰਿਪੋਰਟ ਸੀਗੀ ਇੰਟੈਲੀਜੈਂਸ ਦੀ, ਤਾਂ ਤੁਸੀਂ ਇਹ ਦੇਖੋ ਕਿ ਉਹਨਾਂ ਨੂੰ ਤਾਂ ਪਲੱਸ ਹੈ ਨਾ, ਉਹਨਾਂ ਨੇ ਤਾਂ ਗੇਨ ਹੀ ਕੀਤਾ ਜੀ।
ਹੂੰ। ਉਹ ਇੱਕ ਵਜੂਦ ਬਣਨਾ ਤੇ ਸ਼ੁਰੂ ਹੋ ਗਿਆ ਉਹਨਾਂ ਦਾ ਇੱਕ।
ਹਾਂਜੀ, ਉਹਨਾਂ ਨੇ ਤਾਂ ਗੇਨ ਕੀਤਾ, ਤਾਂ ਉਹਨਾਂ ਦੇ ਵੀ ਇਕੱਠਾਂ ਦੇ ਵਿੱਚ ਕਹਿ ਲਓ ਕਿ ਛੋਟੇ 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 ਸਹੀ ਪਰ ਉਹ ਚੰਕ ਆ ਰਹੇ ਨੇ।
ਹੂੰ। ਹੂੰ। ਜੀ।
ਇਸ ਕਰਕੇ ਮਾਮਲਾ ਜਿਹੜਾ Tarn Taran ਦੇ ਵਿੱਚ ਮੈਂ ਜਿਵੇਂ ਕਿਹਾ ਕਿ ਬਈ ਸਾਰੀਆਂ ਧਿਰਾਂ ਜਿਹੜੀਆਂ ਨੇ ਉਹ ਅੱਗੇ ਨੂੰ ਵਧ ਰਹੀਆਂ, ਪਰ ਹਾਲੇ ਸਾਰਿਆਂ ਨੂੰ ਜ਼ਰੂਰਤ ਆ, ਨੋ ਡਾਊਟ।
ਜੀ।
ਮੈਂ ਜਿੰਨੇ ਕੁਝ ਲੀਡਰ ਨਾ ਬਹੁਤ ਇਮਾਨਦਾਰ ਲੀਡਰ ਹੁੰਦੇ ਆ, ਤਾਂ Aam Aadmi ਪਾਰਟੀ ਦੇ ਬਹੁਤ ਵੱਡੇ ਵਿਰੋਧੀ ਲੀਡਰ ਨਾਲ ਗੱਲ ਹੋਈ ਤਾਂ ਉਹਨਾਂ ਨੇ ਮੰਨਿਆ ਕਿ ਉਹ ਹਾਲੇ ਮਜ਼ਬੂਤ ਨੇ ਬਾਈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਤੁਸੀਂ ਕਹਿ ਦਿਓ ਕਿ ਹਾਂ ਅਸੀਂ ਚੁਟਕੀਆਂ 'ਚ ਹਰਾ ਦਿਆਂਗੇ ਜਾਂ ਅਸੀਂ ਹਰਾ, ਉਹਨਾਂ ਨੇ ਆਪਦੀ ਗੱਲ ਕੀਤੀ ਕਿ ਅਸੀਂ ਕਹਿ ਦਈਏ ਕਿ ਅਸੀਂ ਤਾਂ ਹਰਾਈ ਪਏ ਹਾਂ, ਉਹ ਵੀ ਹਰਾ ਹੀ ਦਿੱਤਾ, ਨਹੀਂ ਐਸਾ ਨਹੀਂ ਹੈ।
ਹੂੰ।
ਸਰਕਾਰ ਹੈ, ਹਰਮੀਤ ਸਿੰਘ ਦਾ ਆਪਣਾ ਵੀ ਉੱਥੇ ਹੈ ਰਸੂਖ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ।
ਤਾਂ ਮਤਲਬ ਕਿ ਇਹ ਇਸ ਵੇਲੇ ਦੀ ਸੂਰਤ ਹਾਲ ਹੈ ਕਿ ਉੱਥੋਂ ਦਾ ਵੋਟਰ ਵੀ ਜਿਹੜਾ ਹੈ ਨਾ ਐਤਕੀ ਉਹ ਨਹੀਂ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਇੱਕ ਮੁਖਰ ਬੇਬਾਕ ਵੋਟਰ ਤੁਹਾਨੂੰ ਮਿਲ ਰਿਹਾ ਸੀਗਾ ਵੀ ਹਾਂ ਬਈ ਸਿੱਧਾ ਹੀ ਕਹਿ ਰਿਹਾ ਸੀਗਾ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ ਤੈਨੂੰ ਬਾਹਰ ਕਢਾਉਣਾ ਹੈ, ਐਸਾ ਬੇਬਾਕ ਵੋਟਰ ਨਹੀਂ ਹੈ।
ਹਾਂਜੀ। ਜੀ ਜੀ।
ਵੋਟਰ ਵੀ ਸਾਇਲੈਂਟ ਚੱਲ ਰਿਹਾ ਕਿਉਂਕਿ ਸਰਕਾਰ ਦਾ ਟਾਈਮ ਪਿਆ ਹਾਲੇ, ਵੋਟਰ ਨੇ ਕਈ ਕਿਸਮ ਦੀਆਂ ਸੋਚਾਂ ਜਿਹੜੀਆਂ ਨੇ ਉਹ ਸੋਚਣੀਆਂ।
ਸੋਚਣੀਆਂ ਨੇ, ਹਾਂਜੀ ਬਿਲਕੁਲ।
ਸੋ ਇਸ ਵਾਸਤੇ ਜਿਹੜਾ Tarn Taran ਦਾ ਹਾਲਾਤ ਹੈ ਨਾ ਉਹ ਮੈਨੇ ਮੇਰੇ ਤਾਂ ਮਤਲਬ ਕਿ ਜੇ ਪ੍ਰੈਡਿਕਸ਼ਨ ਦੇ ਲਿਹਾਜ਼ ਨਾਲ ਦੇਖੋਗੇ ਤਾਂ ਮੇਰੇ ਤਾਂ ਬਈ ਪਹੁੰਚ ਤੋਂ ਬਾਹਰ ਦੀ ਗੱਲ ਆ, ਪਰ ਹਰਮੀਤ ਸੰਧੂ ਹੋਰਾਂ ਦਾ ਜਿਹੜਾ ਕੌਨਫੀਡੈਂਸ ਲੈਵਲ ਹੈ ਨਾ, ਮੈਂ ਉਹ ਦੇਖ ਕੇ ਇੰਸਟਾ ਤੇ ਬੜਾ ਹੈਰਾਨ ਰਿਹਾ।
ਉਹ ਇੱਕ ਪਾਸੜ ਕੁਛ ਵੀ ਨਹੀਂ ਅਜੇ। ਜੀ। ਹੂੰ। ਮੈਂ ਵੀ ਸੋਚ ਰਿਹਾ ਵੀ ਇਕੱਲਾ ਅਖਬਾਰ ਪੜ੍ਹ ਕੇ ਕੁਛ ਨਹੀਂ ਬਣਨਾ, ਨਾਲ ਇੰਸਟਾ ਵੀ ਦੇਖਣਾ ਪਿਆ ਕਰਨਾ ਹਰੇਕ ਲੀਡਰ ਦਾ।
ਹਾਂਜੀ, ਮੈਂ ਤਾਂ ਤੁਹਾਨੂੰ ਦੱਸਿਆ ਸਰ ਕਿ ਜਿਹੜੇ ਅੱਜ ਦੇ ਨੇਤਾ ਨੇ ਉਹ ਇੰਸਟਾ ਵਗੈਰਾ ਤੇ ਬਹੁਤ ਜ਼ੋਰ ਦਿੰਦੇ ਨੇ ਜੀ, ਰੀਲਾਂ ਰੂਲਾਂ ਤੇ ਬਹੁਤ ਜ਼ੋਰ ਦਿੰਦੇ ਨੇ।
ਜੀ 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 ਅ, ਅਮਰਦੀਪ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਮੈਨੂੰ ਹੁਣ ਤੁਹਾਡੇ ਕਮੈਂਟ ਦੀ ਸਮਝ ਆਈ ਹੈ। ਇਹ ਕਹਿੰਦੇ ਕਿ ਮੈਂ ਆਪਦੇ ਬੇਟੇ ਦੇ ਨਾਮ ਦੀ I D ਤੋਂ ਕਹਿੰਦੇ ਪ੍ਰੋਗਰਾਮ ਸੁਣਿਆ ਤੇ ਗੁਰਚਰਜੀਤ ਸਿੰਘ ਔਲਖ ਇਹਨਾਂ ਦਾ ਨਾਮ ਹੈ ਜੀ। ਬਹੁਤ ਬਹੁਤ ਸ਼ੁਕਰੀਆ ਔਲਖ ਸਾਹਿਬ ਤੁਹਾਡਾ, ਸਾਰੇ ਦੋਸਤਾਂ ਦਾ ਬਹੁਤ ਸ਼ੁਕਰੀਆ ਜੀ। ਪੰਥਵੀਰ ਜੀ, ਅ, ਮਲੂਕ ਸਿੰਘ ਜੀ, ਸਵਾਗਤ ਹੈ ਜੀ।
ਹਾਂਜੀ, ਦੇਖੋ ਅੰਮ੍ਰਿਤਪਾਲ ਬਾਠ ਦਾ ਉੱਥੇ ਤੁਸੀਂ ਦੇਖੋ ਕਿ ਕਾਂਗਰਸ ਨੇ ਖਾਸ ਤੌਰ ਤੇ ਜੇ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਰਾਜਾ ਵੜਿੰਗ ਦੇ ਬਿਆਨ ਦੇਖੋਗੇ ਤਾਂ ਉਹਨਾਂ ਨੇ ਮੁੱਦਾ ਬਣਾ ਰੱਖਿਆ ਹੈ।
ਹੂੰ ਜੀ
ਇੱਕ ਤੇ ਭੁੱਕੀ ਵੀ ਅਸੀਂ ਖੋਲਾਂਗੇ, ਦੂਜਾ ਕਿਹਾ ਕਿ ਗੈਂਗਸਟਰ ਨਿਬੇੜ ਦਿਆਂਗੇ, ਤੇ ਖੁੱਲੇ ਰੂਪ 'ਚ ਹੁਣ ਕੰਮ ਵੀ ਚੱਲ ਪਿਆ ਕਿ ਅਸੀਂ ਬਈ ਕੰਡਾ ਕੱਢ ਦਿਆਂਗੇ।
ਹੂੰ
ਰਾਜਾ ਵੜਿੰਗ ਤੁਹਾਨੂੰ ਪਤਾ ਹੀ ਹੈ, ਉਹਨਾਂ ਦਾ ਆਪਣਾ ਅੰਦਾਜ਼ ਆ।
ਹੂੰ
ਇੱਕ ਇੱਕ ਦਿਨ ਤੇ ਉਹ ਕਹਿ ਰਹੇ ਸੀਗੇ ਕਿ ਅਸੀਂ ਸੱਪ ਛੱਡ ਦਿਆਂਗੇ ਜੇਲ੍ਹ ਦੇ ਵਿੱਚ, ਮਹੀਨੇ 'ਚ ਹੀ ਨਿਬੇੜ ਦਿਆਂਗੇ। ਤਾਂ ਮਤਲਬ ਕਿ ਬਈ ਗੈਂਗਸਟਰ ਕਲਚਰ ਜਿਹੜਾ ਸੀ ਉਹ ਤੁਹਾਡੇ ਰਾਜ ਦੇ ਵਿੱਚ ਵੀ ਸੀਗਾ।
ਜੀ
ਇਹ ਪ੍ਰਫੁੱਲਤ ਹੋ ਜਾਂਦਾ, ਕਈ ਵਾਰ ਘਟ ਜਾਂਦਾ ਹੈ।
ਹੂੰ ਹੂੰ
ਤਾਂ ਫਿਰ ਉਹ ਧਮਕੀ ਵੀ ਆਈ ਰਾਜਾ ਵੜਿੰਗ ਨੂੰ ਖੁੱਲੇ ਰੂਪ ਦੇ ਵਿੱਚ ਇੱਕ ਗੈਂਗਸਟਰ ਦੀ। ਤਾਂ ਯਾਨੀ ਇੱਕ ਤੇ ਮੁੱਦਾ ਬਣ ਰਿਹਾ ਹੈ, ਕਾਂਗਰਸ ਇਸ ਨੂੰ ਮੁੱਦਾ ਬਣਾ ਰਹੀ ਆ ਕਿ ਸਤਾਈ ਵਾਸਤੇ ਵੀ ਇਹ ਮੁੱਦਾ ਜਿਹੜਾ ਹੈ ਇਸ ਨੂੰ ਥੋੜਾ ਜਿਹਾ ਗਰਮ ਕਰ ਦਿਓ।
ਜੀ ਹੂੰ
ਤੇ ਇਸ ਇਲੈਕਸ਼ਨ ਦੇ ਵਿੱਚ ਕਿਉਂਕਿ ਮਾਝੇ ਦੀ ਇੱਕ ਸਮੱਸਿਆ ਹੈ, ਮਾਝੇ ਦੀ ਇੱਕ ਸਮੱਸਿਆ ਆ ਇਹ ਜਿਹੜੀ ਮਤਲਬ ਕਿ ਗੈਂਗਸਟਰ ਜਾਂ ਫਰੌਤੀ ਵਗੈਰਾ ਜੋ ਚੱਲਦਾ ਹੈ ਸਿਸਟਮ, ਤਾਂ ਉੱਥੋਂ ਦੇ ਲੋਕ ਖੁੱਲੇ ਰੂਪ 'ਚ ਤਾਂ ਨਹੀਂ, ਪਰ ਕਹਿ ਲਓ ਕਿਤੇ ਨਾ ਕਿਤੇ ਅੰਦਰ ਖਾਤੇ ਤੇ ਚਰਚਾਵਾਂ ਕਰਦੇ ਨੇ।
ਬਹੁਤ ਵੱਡੀ ਸਮੱਸਿਆ ਹੈ। ਹੂੰ ਜੀ।
ਤਾਂ ਤੀਸਰਾ ਅੰਮ੍ਰਿਤਪਾਲ ਸਿੰਘ ਤੇ ਸਾਂਝੇ ਰੂਪ ਦੇ ਵਿੱਚ ਹੀ ਕਹਿ ਲਓ ਕਿ ਜਿਹੜੀਆਂ ਵਿਰੋਧੀ ਧਿਰਾਂ ਹੁਣ ਖੁੱਲ੍ਹਮ ਖੁੱਲਾ ਬੋਲ ਰਹੀਆਂ, ਸਰਬਜੀਤ ਸਿੰਘ ਖਾਲਸਾ ਬਾਰੇ ਬੋਲ ਰਹੇ ਨੇ, ਉਹ ਅੱਗੇ ਥੋੜਾ ਡਰ ਕੇ ਝਿਜਕ ਕੇ ਬੋਲਦੇ ਸੀਗੇ।
ਹੂੰ ਜੀ
ਤਾਂ ਇਸ ਤਰ੍ਹਾਂ ਹੈ ਕਿ ਕੁਝ ਮੁੱਦਿਆਂ ਨੂੰ ਛੋਹਿਆ ਜਾ ਰਿਹਾ, ਪਰ ਅਸਲ ਮੁੱਦੇ ਹਾਲੇ ਵੀ ਜਿਹੜਾ ਕਿ ਜ਼ਿਮਨੀ ਚੋਣ ਵਾਸਤੇ ਮੈਂ ਸਮਝਦਾ ਕਿ ਇੱਕ ਬਹੁਤ ਤਗੜਾ ਕਰੰਟ ਬਣ ਸਕਦੇ ਨੇ, ਉਹ ਮੁੱਦੇ ਘੱਟ ਡਿਸਕਸ ਹੁੰਦੇ ਆ। ਲੋਕਲ ਮੁੱਦੇ ਜ਼ਿਆਦਾ ਜਿਹੜੇ ਆ ਉੱਥੇ, ਜਿਵੇਂ ਮੈਂ ਤੁਹਾਨੂੰ ਦੱਸਿਆ ਗੈਂਗਸਟਰ ਦਾ ਜ਼ਿਕਰ ਆਉਂਦਾ, ਫਿਰ ਭੁੱਕੀ ਦਾ ਜ਼ਿਕਰ ਆ ਗਿਆ, ਜਾਂ ਜਿਹੜੀ ਖਾਸ ਤੌਰ ਤੇ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਹੈ ਉਸ ਨੂੰ ਲੈ ਕੇ ਕਿ ਹਾਂ ਭਾਈ ਇਹ ਆਪ ਤਾਂ ਨਜ਼ਾਰੇ ਲੈ ਰਹੇ ਨੇ, ਉਹਨਾਂ ਦੇ ਘਰ ਦੇ ਕਹਿੰਦੇ ਕਿ ਤੁਸੀਂ ਵੀ ਲੈ ਲਓ, ਮਤਲਬ ਕਿ ਇਹਨਾਂ ਗੱਲਾਂ ਤੇ ਹੀ ਕੇਂਦਰਿਤ ਹੈ ਇਲੈਕਸ਼ਨ।
ਹੂੰ ਜੀ ਹੂੰ ਜੀ ਆ ਵੀ ਮਤਲਬ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਬਸ ਹੋ ਰਿਹਾ ਵਿਰੋਧ।
ਜੀ ਜੀ।